ਜੇ ਆਪਾਂ ਜਜ਼ਬੇ ਦੇ ਉਹ ਬਾਬੇ ਰਵਿਦਾਸ ਮਹਾਰਾਜ ਕਰਕੇ ਕਿ ਇਹਨਾਂ ਦੇ ਕਰਕੇ ਆਪਾਂ ਇੱਥੇ ਖੜੇ ਆ, ਚਾਹੇ ਸਾਨੂੰ ਜੋ ਮਰਜ਼ੀ ਹੋ ਜਾਵੇ।
ਜੈ ਗੁਰਦੇਵ, ਧੰਨ ਗੁਰਦੇਵ, ਜੋ ਬੋਲੇ ਸੋ ਨਿਰਭੈ, ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ। ਸਾਹਿਬ ਕਮਾਲ ਜਗਤ ਪਿਤਾ ਧੰਨ ਧੰਨ ਸਤਿਗੁਰੂ ਰਵਿਦਾਸ ਮਹਾਰਾਜ ਜੀ ਦਾ ਜੋ ਚੈਰੀਟੇਬਲ ਹਸਪੀਟਲ ਪਿੰਡ ਥਾਂਦੀਆਂ ਥਾਂਦੀਆਂ ਵਿਖੇ ਹੈ, ਉਹ ਪਿਛਲੇ ਦਿਨੀ ਜਦੋਂ ਇੱਕ ਬਹੁਤ ਹੀ ਘਟੀਆ ਖਬਰ ਸਮਾਜ ਦੇ ਵਿੱਚ ਆਈ ਤਾਂ ਸਾਰਿਆਂ ਦੇ ਹਿਰਦੇ ਵਲੂੰਧਰੇ ਗਏ ਔਰ ਸੰਗਤਾਂ ਬੜੀਆਂ ਦੁਖੀ ਹੋਈਆਂ, ਭਾਵੁਕ ਹੋ ਕੇ ਰੋਈਆਂ ਕਿ ਗੁਰੂ ਸਾਹਿਬ ਦੇ ਨਾਮ ਦੇ ਉੱਤੇ ਐਡਾ ਵੱਡਾ ਜਿਹੜਾ ਹਸਪੀਟਲ ਬਣਾਇਆ ਸੀ, ਉਹ ਸੀਲ ਹੋ ਗਿਆ। ਸੰਗਤਾਂ 'ਚ ਬੜਾ ਦੁੱਖ ਹੋਇਆ ਇਸ ਗੱਲ ਦਾ। ਪਰ ਉਸ ਦੁੱਖ ਨੂੰ ਦੇਖਦੇ ਹੋਏ ਅਸੀਂ ਜਿਹੜੇ ਮੈਨੇਜਮੈਂਟ ਕਮੇਟੀ ਦੇ ਮੈਂਬਰ ਸੀਗੇ, ਡਾਕਟਰ ਬੱਲ ਜੀ ਤੇ ਹੋਰ ਹੋਰ ਵੀ ਸਾਰੇ, ਅਸੀਂ ਬੈਠ ਕੇ ਇਹਨਾਂ ਦੇ ਨਾਲ ਮੀਟਿੰਗ ਹੋਈ। ਪਹਿਲਾਂ ਪਤਾ ਕਰੀਏ ਕੀ ਗਿਆ, ਵੀ ਸਾਨੂੰ ਇਹਦੇ ਬਾਰੇ ਕੋਈ ਪਤਾ ਨਹੀਂ ਸੀਗਾ। ਫਿਰ ਉਹਨਾਂ ਨਾਲ ਗੱਲਬਾਤ ਕੀਤੀ ਵੀ ਦੱਸੋ ਤੁਸੀਂ ਕੀ ਕਰਨਾ ਚਾਹੁੰਦੇ ਆ। ਉਹ ਕਹਿੰਦੇ ਵੀ ਉਹਨਾਂ ਨੇ ਦੱਸਿਆ ਵੀ ਮੈਂ ਇੰਨਾ ਕਰਕੇ ਪੈਸਾ ਆ ਵੀ ਜ਼ਿਆਦਾ ਆ। ਉਹਨਾਂ ਨੂੰ ਫਿਰ ਇਹ ਕਿਹਾ ਵੀ ਤੂੰ ਜਿਹੜਾ ਪੈਸਾ ਆ, ਇਹ ਹੁਣ ਇਹਦੇ ਤੇ ਗੰਭੀਰਤਾ ਦੇ ਨਾਲ ਸਮਾਜ ਜਿਹੜਾ ਸੋਚੂਗਾ, ਐਕਸ਼ਨ ਲਊਗਾ ਵੀ ਕੀ ਕਰਨਾ ਕੀ ਨਹੀਂ ਕਰਨਾ। ਵੀ ਤੁਸੀਂ ਜਿਹੜੇ ਹੁਣ ਤੁਹਾਡੀ ਟਰਸਟ ਜਿਹੜਾ ਤੁਹਾਡਾ ਆ, ਇਹ ਹੁਣ ਤੁਸੀਂ ਸਾਈਡ ਤੇ ਹੋ ਜਾਓ, ਇਹ ਸਮਾਜ ਨੂੰ ਸੌਂਪ ਦਿਓ, ਉਹ ਜਿਹੜਾ ਸਮਾਜ ਆ ਉਹ ਦੇਖੂਗਾ ਇਹਨੂੰ। ਉਹਨਾਂ ਨੇ ਮੰਨ ਲਿਆ, ਕਹਿੰਦੇ ਠੀਕ ਆ, ਅਸੀਂ ਮੰਨ ਲਓ ਨਾ ਸਮਾਜ ਨੂੰ ਇਹ ਸਮਰਪਿਤ ਕਰ ਦਿੰਦੇ ਹਾਂ, ਅਰਪਣ ਕਰ ਦਿੰਦੇ ਆ, ਸਮਾਜ ਇਹਨੂੰ ਦੇਖੂਗਾ, ਵੀ ਅਸੀਂ ਜੋ ਸਾਤੋਂ ਲਿਖਾਉਣਾ ਅਸੀਂ ਉਹ ਲਿਖਣ ਨੂੰ ਤਿਆਰ ਆ।
ਹੋਰ ਰਣਨੀਤੀ ਕੀ ਹੈ ਆਪਣੀ?
ਹਾਂਜੀ।
ਹੋਰ ਰਣਨੀਤੀ ਕੀ ਹੈ ਆਪਣੀ?
ਹੁਣ ਨੀਤੀ ਹੁਣ ਤਾਂ ਇਹ ਆ ਵੀ ਹੁਣ ਸਿਰ ਧੜ ਦੀ ਬਾਜੀ ਲੱਗੀ ਆ, ਇਹ ਕਹਿ ਸਕਦੇ ਆ ਵੀ ਅਸੀਂ ਇਹ ਜਿਹੜਾ ਗੁਰੂ ਘਰ, ਇਹ ਗੁਰੂ ਦੇ ਨਾਮ ਦੇ ਉੱਤੇ ਹਸਪੀਟਲ ਹੈ, ਇਹਨੂੰ ਬੰਦ ਨਹੀਂ ਹੋਣ ਦੇਵਾਂਗੇ, ਚਾਹੇ ਇਹਦੇ ਲਈ ਸਾਨੂੰ ਆਪਣੇ ਘਰ-ਬਾਰ, ਸਾਨੂੰ ਆਪਣੇ ਡੇਰੇ, ਆਪਣੇ ਸਕੂਲ ਵੇਚਣੇ ਪੈ ਜਾਣ।
ਇਹ ਡਿਫਾਲਟ ਹੋਇਆ, ਜਦੋਂ ਇਹ ਬਿਲਕੁਲ ਲੋਨ NPA ਬਣ ਗਿਆ, ਉਦੋਂ ਤੱਕ ਤੁਹਾਨੂੰ ਕੋਈ ਇਨਫੋਰਮੇਸ਼ਨ?
ਨਹੀਂ, ਸਾਨੂੰ ਕੋਈ ਨਹੀਂ ਸੀ ਇਹਦੇ ਬਾਰੇ।
ਕਿਸੇ ਨੇ ਨਹੀਂ ਦੱਸਿਆ। ਜਦੋਂ ਲੌਕ ਲੱਗਣ ਤੋਂ ਬਾਅਦ ਤੁਹਾਨੂੰ ਪਤਾ ਲੱਗਾ?
ਇਹਦੇ ਬਾਰੇ ਪਿੱਛੇ ਜਿਹੇ ਮੈਨੂੰ ਇੱਕ ਇਹਨਾਂ ਨੇ ਖਬਰ ਦੱਸੀ ਗਈ ਵੀ ਗੁਰੂ ਸਾਹਿਬ ਦੇ ਨਾਮ ਦੇ ਉੱਤੇ ਵੀ ਸਾਡੇ ਕਿਸੇ ਦੇ ਨਾਲ ਡੀਲ ਹੋ ਰਹੀ ਆ। ਵੀ ਉਹ ਕਹਿੰਦੇ ਵੀ ਜੇ ਅਸੀਂ ਕਿਸੇ ਹੋਰ ਗੁਰੂ ਦੇ ਨਾਂ ਦੇ ਉੱਤੇ ਮਤਲਬ ਕਰ ਦਈਏ ਜਾਂ ਸ੍ਰੀ ਗੁਰੂ ਰਵਿਦਾਸ ਜਿਹੜਾ ਆਪਾਂ ਲਿਖਦੇ ਆ, ਬੜੇ ਸਤਿਕਾਰ ਦੇ ਨਾਲ ਸਤਿਗੁਰੂ ਕਹਿੰਦੇ ਆ, ਜਗਤ ਪਿਤਾ ਕਹਿੰਦੇ ਆ, ਕਹਿੰਦੇ ਵੀ ਉੱਥੇ ਭਗਤ ਸ਼ਬਦ ਆ ਜਾਵੇ, ਮੈਂ ਕਿਹਾ ਲੋਕਾਂ ਨੇ ਤੁਹਾਡੇ ਘਰਾਂ ਨੂੰ ਅੱਗ ਲਾ ਦੇਣੀ ਆ, ਲੋਕਾਂ ਨੇ ਘਰ ਸਾੜ ਦੇਣੇ ਆ। ਵੀ ਜੇ ਅਸੀਂ ਗੁਰੂ ਦਾ ਅਦਬ ਭਗਤ ਮੰਨ ਲਓ ਕਵਾਂਗੇ, ਦੂਜੇ ਲੋਕ ਤਾਂ ਅਸੀਂ ਸਤਿਕਾਰ ਕਦੋਂ ਮੰਗਾਂਗੇ?
ਆਪਾਂ ਦੇਖ ਹੀ ਸਕਦੇ ਹਾਂ ਵੀ ਜਿਹੜਾ ਪੰਜਾਬ ਦੇ ਵਿੱਚ ਹਰ ਨਿੱਤ ਜਿਹੜਾ ਦਿਨ ਪਰ ਦਿਨ ਸਾਡੇ ਸਮਾਜ ਦੇ ਨਾਲ, ਆਪਾਂ ਜਿੱਥੇ ਕਹਿੰਦੇ ਆ ਵੀ ਆਪਾਂ 85% ਲੋਕ ਆ, ਉਹ ਸਾਡੇ ਸਮਾਜ ਦੇ ਨਾਲ ਜਦੋਂ ਧੱਕਾ ਹੁੰਦਾ, ਪਿੱਛੇ ਜਿਹਾ ਦਿੱਲੀ ਦਾ ਤੋੜਗਾਮਾ ਮੰਦਿਰ ਤੋੜਿਆ, ਕਿਸੇ ਸਰਕਾਰ ਨੇ ਗੌਰ ਨਹੀਂ ਕੀਤਾ। ਸਾਰੇ ਲੋਕ ਸੜਕਾਂ ਤੇ ਆਏ ਤਾਂ ਜਾ ਕੇ ਜਗ੍ਹਾ ਮਿਲੀ, ਪਰ ਅਜੇ ਤੱਕ ਗੁਰੂ ਘਰ ਨਹੀਂ ਬਣਿਆ।
ਸਾਡੇ ਆਦਮਪੁਰ ਏਅਰਪੋਰਟ ਦਾ ਮੁੱਦਾ ਚੁੱਕਿਆ, ਉੱਥੇ ਨਹੀਂ ਬਣਿਆ। ਹੁਣ ਆਹ ਤੁਸੀਂ ਦੇਖ ਸਕਦੇ ਹੋ ਬੰਗੇ ਜਿਹੜਾ ਹਸਪੀਟਲ ਆ, ਇਹ ਵੀ ਜਿਹੜਾ ਚੈਰੀਟੇਬਲ ਹਸਪੀਟਲ ਧੰਨ ਧੰਨ ਸਤਿਗੁਰੂ ਰਵਿਦਾਸ ਮਹਾਰਾਜ ਦੇ ਨਾਮ ਤੇ ਸੀਗਾ। ਚਲੋ ਕਿਸੇ ਜੇ ਪ੍ਰਾਪਰਟੀ ਰਜਿਸਟਰੀ ਉਹਨਾਂ ਨੇ ਆਪਣੇ ਨਾਂ ਤੇ ਕਰਾਈ ਆ, ਪਰ ਰਹਿਬਰਾਂ ਦਾ ਨਾਂ ਤਾਂ ਸੀਗਾ। ਪਰ ਇੱਥੇ ਤੇ ਜਿਹੜਾ ਪ੍ਰਸ਼ਾਸਨ ਆ, ਡੀਸੀ ਸਾਹਿਬ ਆ, ਐਸਐਸਪੀ ਸਾਹਿਬ ਨਵਾਂ ਸ਼ਹਿਰ ਆ, ਇਹਨਾਂ ਨੇ ਮਸਲਾ ਗੰਭੀਰਤਾ ਨਾਲ ਨਹੀਂ ਲਿਆ। ਆਪਣੇ ਇਹੀ ਮੰਗ ਸੀਗੀ ਵੀ ਜਿਹੜੇ ਜੇ ਕਿਸੇ ਨਿੱਜੀ ਦੇ ਨਾਂ ਤੇ ਹੁੰਦਾ, ਨਾਂ ਲਿਖਿਆ ਹੁੰਦਾ, ਚਲੋ ਤੁਸੀਂ ਫਟਾਫਟ ਤਾਲੇ ਲਾ ਦਿਓ, ਪਰ ਸਾਡੇ ਸਮਾਜ ਤੋਂ ਵੈਲਿਊ ਕੀ ਆ? ਜੇ ਹੁਣ ਤੁਸੀਂ ਆਪਾਂ ਇੰਨੇ ਵੱਡੇ ਕਹਿੰਦੇ ਰਵਿਦਾਸੀਆ ਸਮਾਜ ਆਪਣਾ ਵੱਡੇ ਕਮਿਊਨਿਟੀ ਦੇ ਵਿੱਚ ਹੈਗਾ, ਬਾਹਰ ਦੇਸ਼ਾਂ ਵਿਦੇਸ਼ਾਂ ਬੈਠੇ ਆ, ਤੇ ਉਹਨਾਂ ਨੇ ਇਹ ਨਹੀਂ ਦੇਖਿਆ ਵੀ ਉੱਪਰ ਗੁਰੂ ਰਵਿਦਾਸ ਮਹਾਰਾਜ ਨੂੰ ਆਪਾਂ ਜਿਹੜਾ ਡਾਕਟਰ ਬੱਲ ਨੂੰ ਤਾਲਾ ਨਹੀਂ ਲਾ ਰਹੇ, ਇਹ ਗੁਰੂ ਰਵਿਦਾਸ ਮਹਾਰਾਜ ਦੀ ਸੋਚ ਨੂੰ, ਉਹਨਾਂ ਦੇ ਨਾਮ ਨੂੰ ਤਾਲਾ ਲਾ ਕੇ ਫਟਾਫਟ ਤਾਲਾ ਲਾਏ। ਇਸ ਦੇ ਵਿਰੋਧ ਵਿੱਚ ਅੱਜ ਸਾਰੇ ਸਾਥੀ ਪਹੁੰਚੇ ਸੀ। ਸੋ ਇਹਨਾਂ ਦੇ ਪ੍ਰਸ਼ਾਸਨ ਨੇ ਕਿਹਾ ਵੀ ਜਿਹੜੇ ਬੈਂਕ ਦੇ ਮੁਲਾਜ਼ਮ ਆ, ਉਹ ਡੀਐਸਪੀ ਦਫ਼ਤਰ ਬੰਗੇ ਜਿਹੜੇ ਆ ਉਹ ਬੈਠੇ ਆ। ਜੇਕਰ ਉਹ ਜੋ ਅਸੀਂ ਚਾਹੁੰਦੇ ਆ, ਸਾਡੀ ਜਿਹੜੀਆਂ ਮੰਗਾਂ ਜਿਹੜੀਆਂ ਨਹੀਂ ਪੂਰੀਆਂ ਹੁੰਦੀਆਂ, ਤੇ ਅਗਲਾ ਐਕਸ਼ਨ ਵੀ ਜਿਹੜਾ ਉਸੇ ਬੁੱਲੇ ਜਿਹੜਾ ਉਹ ਡੀਐਸਪੀ ਦਫ਼ਤਰ ਦੇ ਉੱਪਰ ਲਿਆ ਜਾਊਗਾ। ਸਾਡੇ ਵਿੱਚ ਸ੍ਰੀ ਗੁਰੂ ਰਵਿਦਾਸ ਸਾਧੂ ਸੰਪਰਦਾ ਸੁਸਾਇਟੀ ਦੇ ਪੰਜਾਬ ਪ੍ਰਧਾਨ ਸੰਤ ਕੁਲਵੰਤ ਰਾਮ ਜੀ ਇਹ ਪਹੁੰਚੇ ਆ। ਇਹਨਾਂ ਦੀ ਦੇਖ ਰੇਖ ਅਤੇ ਜਿੰਨੇ ਸਾਡੇ ਪੰਜਾਬ ਦੇ ਡੇਰੇ ਆ, ਹਰ ਡੇਰੇ ਵਿੱਚ ਸਾਡੇ ਡੇਰਾ ਸੱਚਖੰਡ ਬੱਲਾਂ ਤੋਂ ਵੀ ਉਹਨਾਂ ਦੇ ਟਰਸਟੀਆਂ ਨਾਲ ਵੀ ਗੱਲਬਾਤ ਹੋਈ, ਹੋਰ ਮਹਾਂਪੁਰਸ਼ਾਂ ਨਾਲ ਹੋਈ, ਸਾਰਿਆਂ ਨੇ ਇਹੀ ਕਿਹਾ ਵੀ ਜੋ ਮਹਾਰਾਜ ਨੇ ਜਿਹੜੇ ਬੈਠੇ ਆ ਇੱਥੇ ਸਾਡੇ ਨਾਲ ਮੌਜੂਦ ਆ, ਇਹਨਾਂ ਦੀ ਜਿਹੜੀ ਜੋ ਵੀ ਸਹਿਮਤੀ ਹੋਊਗੀ, ਅਸੀਂ ਸਾਰੇ ਨਵੇਂ ਦੇਸ਼ਾਂ ਵਿਦੇਸ਼ਾਂ 'ਚ ਬੈਠੇ ਸਾਰਿਆਂ ਨੂੰ ਦੁੱਖ ਆ ਵੀ ਸਾਡੇ ਜਿਹੜੇ ਰਹਿਬਰਾਂ ਦੀ ਬੇਅਦਬੀ ਕੀਤੀ ਆ ਜਿਨ੍ਹਾਂ ਬੰਦਿਆਂ ਨੇ, ਉਹਨਾਂ ਦੇ ਉੱਪਰ ਕਾਰਵਾਈ ਹੋਣੀ ਚਾਹੀਦੀ ਆ। ਸਾਡੀ ਜਿਹੜੀ ਪਹਿਲ ਕਰ ਜਿਹੜੀ ਮੰਗ ਆ ਉਹ ਇਹੀ ਆ ਵੀ ਜਿਨ੍ਹਾਂ ਨੇ ਤਾਲਾ ਲਾਇਆ ਉਹਨਾਂ ਦੇ ਉੱਪਰ ਐਕਸ਼ਨ ਜਿਹੜੀ ਪੁਲਿਸ ਆ ਜੇਕਰ ਨਹੀਂ ਲਊਗੀ ਤੇ ਜਿਹੜਾ ਆਪਾਂ ਐਕਸ਼ਨ ਹੈ ਉਹ ਸਖਤ ਲਿਆ ਜਾਊਗਾ। ਪਰ ਇਹਨਾਂ ਨੇ ਕਿਹਾ ਵੀ ਇੱਕ ਵਾਰੀ ਬਹਿ ਕੇ ਸਾਡੇ ਨਾਲ ਇੱਕ ਵਾਰੀ ਗੱਲ ਕਰ ਲਓ ਵੀ ਜੋ ਵਿੱਚ ਹੈਗਾ, ਜੇਕਰ ਸਾਨੂੰ ਤਸੱਲੀ ਬਖਸ਼ ਨਹੀਂ ਜਵਾਬ ਮਿਲਦਾ, ਕਾਰਵਾਈ ਨਹੀਂ ਹੁੰਦੀ, ਤਾਂ ਅਗਲਾ ਐਕਸ਼ਨ ਜਿਹੜਾ ਤੁਹਾਡੇ ਮੀਡੀਆ ਸਾਹਮਣੇ ਦੱਸਿਆ ਜਾਊਗਾ।
ਜੱਸੀ ਜੀ, ਪ੍ਰਾਪਰਟੀ ਜਿਹੜੀ ਸੀ ਇਹ ਨਿੱਜੀ ਤੌਰ ਤੇ ਸੀ ਜਾਂ ਜਿਹੜੀ ਰਜਿਸਟਰੀ ਸੀ
ਕਿੰਨਾ ਲੋਨ ਸੀਗਾ ਬੈਂਕ ਦਾ?
ਦੇਖੋ ਡਾਕਟਰ ਜਿਹੜੇ ਬੱਲ ਸਾਹਿਬ ਆ ਤੇ ਦੂਸਰੇ ਡਾਕਟਰ, ਚਾਰਾਂ ਬੰਦਿਆਂ ਨੇ ਦੱਸਿਆ ਵੀ ਚਾਰ ਬੰਦਿਆਂ ਦੇ ਨਾਮ ਦੇ ਉੱਪਰ ਜਿਹੜੀ ਇਹ ਜਿਹੜੀ ਪ੍ਰਾਪਰਟੀ ਸੀ।
ਜਾਂ ਦੂਜੇ ਪ੍ਰਾਪਰਟੀ?
ਉਸ ਤੋਂ ਬਾਅਦ ਪ੍ਰਾਪਰਟੀ ਖਰੀਦ ਕੇ ਜਿਹੜੀ ਜ਼ਮੀਨ ਆ, ਉਸ ਤੋਂ ਬਾਅਦ ਸ੍ਰੀ ਗੁਰੂ ਰਵਿਦਾਸ ਮਹਾਰਾਜ ਦੇ ਨਾਂ ਤੇ ਹਸਪੀਟਲ ਜਿਹੜਾ ਬਣਾਇਆ ਗਿਆ ਅਤੇ 2017 ਦੇ ਵਿੱਚ ਕਹਿੰਦੇ ਬਿਲਡਿੰਗ ਜਿਹੜੀ ਆ ਤਿਆਰ ਹੋ ਗਈ ਤਿਆਰ ਲਈ ਤੇ ਪਰ ਜਿਹੜਾ ਅਕਾਊਂਟ ਆ ਐਨਪੀ ਆ, ਜਿਹੜੇ ਜ਼ੋਨਲ ਅਫਸਰ ਅੰਮ੍ਰਿਤਸਰ ਆ ਸੰਜੀਵ ਗੋਇਲ ਜੀ, ਉਹਨਾਂ ਨੂੰ ਪੁੱਛਿਆ ਗਿਆ ਤੇ ਉਹਨਾਂ ਨੇ ਕਿਹਾ ਵੀ 2021 ਦੇ ਵਿੱਚ ਜਿਹੜਾ ਅਕਾਊਂਟ ਆ ਉਹ ਐਨਪੀ ਹੋਇਆ ਸੀ। ਪਰ ਅਫਸੋਸ ਦੀ ਗੱਲ ਹੈ ਵੀ ਡਾਕਟਰ ਬੱਲ ਸਾਹਿਬ ਇੰਨੇ ਚਿਰ ਤੋਂ ਜੇ ਚੱਲਦਾ ਸੀ ਮਸਲਾ ਤੇ ਇਹਨੂੰ ਪਹਿਲਾਂ ਲਿਆਉਣਾ ਚਾਹੀਦਾ ਸੀ, ਜਾਂ ਆਪਾਂ ਅੱਜ ਵੀ ਤਾਂ ਮੀਡੀਆ ਦੇ ਵਿੱਚ ਜਦੋਂ ਤਾਲਾ ਲਾਇਆ ਉਦੋਂ ਵੀ ਰੋਂਦੇ ਪਏ ਸੀ। ਤੇ ਜੇਕਰ ਉਹ ਦਮ ਹੁੰਦਾ, ਦੇਖੋ ਮੈਂ ਤਾਂ ਕਹਿੰਦਾ ਵੀ ਉਹਨਾਂ ਦੀ ਅਣਗਹਿਲੀ ਆ ਵੀ ਦੋ ਬੰਦੇ ਲਾ ਕੇ ਤਾਲਾ ਲਾਉਣ ਦੇ ਵਿਰੋਧ ਕਰਦੇ, ਆਪਣੇ ਆਪ ਨੂੰ ਸਰੈਂਡਰ ਕਰਦੇ, ਆਤਮ ਹੱਤਿਆ ਕਰਦੇ, ਤਾਂ ਦਾ ਪੂਰਾ ਸਮਾਜ ਕਹਿੰਦਾ ਵੀ ਲੈ ਵੀ ਡਾਕਟਰ ਸਾਹਿਬ ਨੇ ਸਟੈਂਡ ਲਿਆ। ਪਰ ਅੱਜ ਜਿਹੜਾ ਇੱਥੇ ਇਕੱਠੇ ਹੋਣ ਦਾ ਕਾਰਨ ਵੀ ਡਾਕਟਰ ਬੱਲ ਹੀ ਆ ਕਿ ਇਹਨਾਂ ਨੇ ਪੂਰਾ ਗੰਭੀਰਤਾ ਨਾਲ ਜਿਹੜੀ ਮੀਡੀਆ 'ਚ ਹੁਣ ਰਿਪੋਰਟ ਪਾਈ ਉਹਨਾਂ ਨੇ, ਇਹ ਜਿਹੜੀ ਖਬਰ ਆ ਜੇ ਆਨਲਾਈਨ ਪਹਿਲਾਂ ਹੀ ਕਰ ਦਿੰਦੇ ਤਾਂ ਅੱਜ ਸਾਡੇ ਰਹਿਬਰਾਂ ਦੀ ਬਦਨਾਮੀ ਨਾ ਹੁੰਦੀ, ਅੱਜ ਬੇਅਦਬੀ ਨਾ ਹੁੰਦੀ, ਸੋ ਅੱਜ ਸਮਾਜ ਨੂੰ ਇਕੱਠਾ ਨਾ ਹੋਣਾ ਪੈਂਦਾ।
ਪਰ ਇਹਨੂੰ ਸ਼ੁਰੂਆਤ ਕਰਨ ਲਈ ਤਾਂ ਡਾਕਟਰ ਨਾਮਦੇਵ ਦਾ ਵੀ ਹੱਥ ਸੀਗਾ ਉਹਨਾਂ
ਲੋਨ ਕਿੰਨਾ ਸੀਗਾ? ਲੋਨ ਕਿੰਨਾ ਸੀਗਾ? ਇੱਕ ਮਿੰਟ ਯਾਰ।
ਦੇਖੋ ਡਾਕਟਰ ਉਹ ਕਹਿੰਦੇ ਵੀ ਚਾਰ ਡਾਕਟਰਾਂ ਦੇ ਨਾਂ ਤੇ ਜਿਹੜੀ ਪ੍ਰਾਪਰਟੀ ਸੀ, ਆਪਾਂ ਤਾਂ ਇਹ ਮੰਗ ਰੱਖੀ ਆ ਵੀ ਜਿਹੜੀ ਹੁਣ ਬੈਂਕ ਨੇ ਬੈਂਕਰਪਟ ਕਰਤੀ ਆ, ਇਹ ਸਾਡੇ ਸ੍ਰੀ ਗੁਰੂ ਰਵਿਦਾਸ ਮਹਾਰਾਜ ਦੇ ਨਾਂ ਤੇ ਜਿਹੜੀ ਇਹਦੀ ਪ੍ਰਾਪਰਟੀ ਹੋਣੀ ਚਾਹੀਦੀ ਆ।
ਨੇ।
ਇੱਥੇ ਦਾ ਨਵਾਂ ਜਿਹੜਾ ਟਰਸਟ ਆ ਉਹ ਬਣਾਇਆ ਜਾਊਗਾ, ਡਾਕਟਰ ਸਾਰੇ ਨਵੇਂ ਰੱਖੇ ਜਾਣਗੇ ਅਤੇ ਹਰ ਮਹੀਨੇ ਇੱਕ ਇੱਕ ਰੁਪਏ ਦਾ ਹਿਸਾਬ ਜਿਹੜੇ ਦੇਸ਼ ਵਿਦੇਸ਼ ਬੈਠੇ, ਚਾਹੇ ਦੁਬਈ 'ਚ ਬੈਠੇ ਆ, ਜਿਹੜੇ 5-5 ਰੁਪਏ ਵੀ ਦਿੰਦੇ, ਚਾਹੇ 10, ਉਹ ਸਾਰਿਆਂ ਨੂੰ ਜਿਹੜਾ ਆਨਲਾਈਨ ਜਿਹੜਾ ਵੈਬਸਾਈਟ ਤੇ ਦੱਸਿਆ ਜਾਊਗਾ ਵੀ ਸਾਡੇ ਸਹਿਯੋਗ ਕੀਤਾ।
ਸੋ ਆਪਣੀ ਇਹੀ ਆ ਵੀ ਇਹ ਚੀਜ਼ ਨੂੰ ਜਿਹੜਾ ਨਹੀਂ ਹੋਣਾ ਚਾਹੀਦਾ ਸੀ, ਪਰ ਸਰਕਾਰ ਵੀ ਦੇਖ ਲਓ, ਸਾਡੇ ਐਮਐਲਏ, ਐਮਪੀ, ਮਿਨਿਸਟਰ ਬੈਠੇ ਆ, ਪਰ ਬੋਲਣ ਨੂੰ ਤਿਆਰ ਨਹੀਂ। ਪਤਾ ਨਹੀਂ ਲੱਗਦਾ ਵੀ ਪਿੱਛੇ ਆ ਸੰਦੀਪ ਚੀਨਾ ਸਾਡਾ ਸਰਪੰਚ ਜਿਹੜਾ ਸਮਾਜ ਦਾ ਮਾਹੌਲ ਹੈ, ਕੋਈ ਬੰਦਾ ਸਮਾਜ ਦਾ ਨਹੀਂ ਬੋਲਦਾ, ਚੁੱਪ ਚਪੀਤੇ ਆ, ਪਤਾ ਨਹੀਂ ਡਰ ਪਿਆ ਕਾਹਦਾ ਆ। ਆਹ ਗੁਰੂਆਂ ਦੀ ਜੇ ਬੇਅਦਬੀ ਹੋਈ ਆ, ਉਹ ਸਾਡੇ ਕੋਲ ਆ ਜਾਓ। ਮੰਤਰੀ ਕਹਿੰਦੇ ਆ ਜਿਹੜੇ ਆਮ ਆਦਮੀ ਪਾਰਟੀ, ਕਾਂਗਰਸ ਦੇ, ਅਕਾਲੀਆਂ ਦੇ ਹੋਰ ਬੰਦੇ ਜਿਹੜੇ ਬੈਠੇ ਆ, ਸਾਡੇ ਕੋਲ ਆ ਜਾਓ ਜੀ, ਸੰਤ ਸਮਾਜ ਸਾਡੇ ਕੋਲ ਆ ਜਾਵੇ, ਸਾਡੇ ਨਾਲ ਮੀਟਿੰਗ ਕਰ ਲਵੇ। ਅਫਸੋਸ ਦੀ ਗੱਲ ਆ, ਅੱਜ ਮਹਾਂਪੁਰਸ਼ ਸੜਕਾਂ ਦੇ ਉੱਪਰ ਜਿੱਥੇ ਬੇਅਦਬੀ ਹੋਈ ਆ, ਜਿੱਥੇ ਤਾਲੇ ਲੱਗੇ ਆ, ਉੱਥੇ ਖੜੇ ਆ, ਪਰ ਸਾਡਾ ਬੰਦਾ ਇੱਥੇ ਆਉਣ ਨੂੰ ਤਿਆਰ ਨਹੀਂ ਤੇ ਚੁੱਪ ਕਰਕੇ ਚੰਡੀਗੜ੍ਹ ਆ ਜਾਓ ਜੀ, ਬੰਦ ਕਮਰੇ ਵਿੱਚ। ਦੇਖੋ ਪਬਲਿਕ।
ਲੋਨ ਕਿੰਨਾ ਸੀਗਾ? ਲੋਨ
ਜਿਹਨਾਂ ਨੇ 2 ਕਰੋੜ ਦਾ ਲੋਨ ਲਿਆ ਸੀ, ਹੁਣ ਬੈਂਕ ਕਹਿੰਦੀ ਆ ਵੀ 3 ਕਰੋੜ ਤੋਂ ਉੱਪਰ ਜਿਹੜਾ ਆ ਇਹਦਾ ਬਕਾਇਆ ਬਣਦਾ। ਆਪਣੀ ਇਹੀ ਮੰਗ ਹੈ ਜਿਹੜੀ ਸੈਟਲਮੈਂਟ ਆ ਬੈਂਕ ਦੇ ਕੋਲ।
ਲੋਨ ਦੇਣਾ ਹੀ ਬਣਦਾ ਵੀ ਸੀ ਨਾ, ਅਗਰ ਆਪਾਂ ਲੋਨ ਲੈ ਰਹੇ ਹਾਂ ਬੈਂਕ ਤੋਂ, ਬੈਂਕ ਲੋਨ
ਦੇਖੋ, ਲੋਨ ਬਣਦਾ ਸੀ।
ਅੱਗੇ ਕੀ ਕਾਰਨ ਸੀ ਲੋਨ ਵਾਪਸ ਨਹੀਂ ਕੀਤਾ ਉਹਨਾਂ ਨੇ?
ਮੈਂ ਇੱਕ ਛੋਟੀ ਜਿਹੀ ਗੱਲ ਦੱਸਦਾ, ਅੱਜ ਸਮਾਜ ਦਾ ਕਰਜ਼ਾ ਮਾਫ ਨਹੀਂ ਹੁੰਦਾ। ਅੱਜ ਜਿਹੜਾ ਗਰੀਬ ਕਿਰਤੀ ਲੋਕ ਹੈ, ਜਿਹੜੇ ਮਜ਼ਦੂਰੀ ਕਰਦੇ, ਉਹਨਾਂ ਦਾ ਕਰਜ਼ਾ ਮਾਫ ਕੇ ਦੇਖਿਆ, ਉਹਨਾਂ 10,000 ਸਰਕਾਰ ਨਹੀਂ ਕਰਜ਼ਾ ਮਾਫ ਕਰਦੀ। ਅੱਜ ਬਾਕੀਆਂ ਦੇ ਜਿਸੇ ਸਾਡੇ ਸਮਾਜ ਦਾ ਹੋ ਸਕਦਾ, ਜਦੋਂ ਸਾਡੇ ਸਮਾਜ ਦੀ ਲੋੜ ਪੈਂਦੀ ਹੈ, ਅੱਜ ਜੇ ਨਹੀਂ ਦੇ ਸਕੇ ਡਾਕਟਰ ਸਾਹਿਬ, ਤੇ ਕਰਜ਼ਾ ਮਾਫ ਨੂੰ ਸਾਨੂੰ ਮੰਗ ਕਰਨੀ ਚਾਹੀਦੀ ਆ। ਅਸੀਂ ਜਾ ਕੇ ਉੱਥੇ ਲਿਖਤੀ ਦਈਏ ਸਰਕਾਰ ਨੂੰ, ਪੰਜਾਬ ਸਰਕਾਰ ਨੂੰ ਦਈਏ। ਇਹ ਤਾਂ ਆਪਣੇ ਆਪ ਸਾਡੇ ਮਿਨਿਸਟਰਾਂ ਨੂੰ ਚਾਹੀਦਾ ਵੀ ਬਾਕੀਆਂ ਦਾ ਕਰਜ਼ਾ ਮਾਫ ਹੁੰਦਾ ਤੇ ਇਹਨਾਂ ਦੇ ਕਿੱਡੀ ਕੁ ਵੱਡੀ ਗੱਲ ਸੀ।
ਜਿਹੜਾ ਤਾਲਾ ਲੱਗਿਆ, ਘੱਟੋ ਘੱਟ ਪ੍ਰੋਸੈਸ 1 ਸਾਲ ਦਾ ਪ੍ਰੋਸੈਸ ਘੱਟੋ ਘੱਟ ਹੈਗਾ, 3 ਵਾਰ ਨੋਟਿਸ ਭੇਜਿਆ ਹੋਣਾ, ਕਈ ਚੀਜ਼ ਭੇਜਿਆ ਹੋਣਾ।
ਦੇਖੋ, ਤੁਸੀਂ ਨੋਟਿਸ ਦੇਖ ਲਓ ਜਿਹੜਾ ਲੱਗਾ, ਇਹ ਸਿਰਫ ਜਿਹੜਾ ਇੱਥੇ ਦੇ ਆਫੀਸਰ ਸੀਗੇ ਉਹਨਾਂ ਦੇ ਸਾਈਨ ਆ, ਕੋਈ ਬੈਂਕ ਵੱਲੋਂ ਜਾਂ ਆਪਣੇ ਕੋਰਟ ਵੱਲੋਂ ਕੋਈ ਇਦਾਂ ਦੀ ਨਹੀਂ ਸੀ ਪੋਜੈਸ਼ਨ ਦੀ। ਇਹ ਸਿਰਫ ਤੇ ਸਿਰਫ ਆਪਣੇ ਇਹਨਾਂ ਨੇ ਦੇਖਿਆ ਵੀ ਡਾਕਟਰ ਬੱਲ ਸਾਹਿਬ ਜਿਹੜੀ ਪੈਰਵਾਈ ਦੇ ਪਿੱਛੇ ਕੋਈ ਬੰਦਾ ਹੈ ਨਹੀਂ, ਉਹ ਚੀਜ਼ ਦਾ ਫਾਇਦਾ ਚੁੱਕ ਕੇ ਇਹਨਾਂ ਨੇ ਇੱਥੇ ਸੀਲ ਕਰ ਦਿੱਤਾ।
ਪਰ ਡਾਕਟਰ ਬੱਲ ਤਾਂ ਇਹ ਵੀ ਕਹਿੰਦੇ ਕਿ ਅਸੀਂ ਆਪਣੇ ਕੋਲ ਵੈਸੇ
ਇਨ ਕੇਸ ਉਹ ਤੁਹਾਡੇ ਨਾਲ ਨਹੀਂ ਸੈਟਲਮੈਂਟ ਕਰਦੇ, ਫਿਰ ਤੁਹਾਡਾ ਅਗਲਾ ਸਟੈਪ?
ਦੇਖੋ, ਅਗਲਾ ਐਕਸ਼ਨ ਆਪਾਂ ਕਿਹਾ ਸੀ ਵੀ ਸਮੁੱਚਾ ਸਮਾਜ ਜਿਹੜਾ ਆ, ਆਪਣੀਆਂ ਬਹੁਤ ਜਥੇਬੰਦੀਆਂ, ਹੋਰ ਸਮਾਜ ਜਿਹੜਾ ਪੂਰੇ ਪੰਜਾਬ ਚੋਂ ਕਾਲ ਲਾਈ ਸੀ ਵੀ ਸਾਰੇ ਪਹੁੰਚੋ। ਜੇਕਰ ਸਾਨੂੰ ਸੈਟਲਮੈਂਟ ਨਹੀਂ ਹੁੰਦੀ, ਆਪਾਂ ਇਹ ਨਹੀਂ ਮੰਗਣਾ ਵੀ ਸਰਕਾਰ ਤੋਂ ਨਹੀਂ ਮੰਗਦੇ, ਨਾ ਭੀਖ ਮੰਗਦੇ ਹੱਥ ਜੋੜ ਕੇ ਵੀ ਸਾਨੂੰ ਕਰਜ਼ਾ ਮਾਫ ਕੀਤਾ, ਪਰ ਆਪਾਂ ਗੱਲ ਅਫਸੋਸ ਕਰਦੇ ਹਾਂ ਵੀ ਜਿਹੜੀ ਬਾਕੀਆਂ ਦਾ ਕਰ ਸਕਦੇ, ਸਾਨੂੰ ਕਹਿਣ ਦੀ ਲੋੜ ਨਹੀਂ, ਨਾ ਅਸੀਂ ਮੰਗ ਪੱਤਰ ਦੇਣਾ ਸਰਕਾਰ ਨੂੰ, ਉਹ ਆਪਣੇ ਆਪ ਕਰਦੇ ਠੀਕ ਆ। ਨਹੀਂ ਤਾਂ ਸਾਡੇ ਜਿਹੜੇ ਵੀਰ ਐਨਆਰਆਈ ਸਾਥੀ ਜਿਹੜੇ ਸਮਾਜ ਨੂੰ ਮੰਨਦੇ, ਗੁਰੂ ਰਵਿਦਾਸ ਮਹਾਰਾਜ ਮੰਨਦੇ ਆ, ਉਹ ਕਹਿੰਦੇ ਆਪਣਾ ਘਰ ਵੇਚ ਦਾਂਗੇ, ਆਪਣਾ ਘਰ ਗਿਰਵੀ ਰੱਖ ਦਾਂਗੇ ਤੇ ਆਪਣੇ ਗੁਰੂ ਰਵਿਦਾਸ ਮਹਾਰਾਜ ਦੀ ਆਨ ਬਾਨ ਸ਼ਾਨ ਨੂੰ ਬਰਕਰਾਰ ਰੱਖਾਂਗੇ। ਅਸੀਂ ਉਹਨਾਂ ਨੂੰ ਬੇਨਤੀ ਕਰ ਲਾਂਗੇ, ਸਰਕਾਰ ਨੂੰ ਨਹੀਂ ਬੇਨਤੀ ਕਰਾਂਗੇ।
ਇਹੀ ਗੱਲ ਤਾਂ ਡਾਕਟਰ ਬੱਲ ਨੇ ਵੀ ਕਹੀ ਹੈ ਕਿ ਅਸੀਂ ਘਰ ਵੀ ਗਹਿਣੇ ਰੱਖਿਆ, ਆਪਣਾ ਸਾਰਾ ਕੁਝ ਵੇਚ ਦਿੱਤਾ।
ਦੇਖੋ ਜੀ, ਇਹਦੇ ਬਾਰੇ ਤਾਂ ਆਪਾਂ ਕਹਿ ਨਹੀਂ ਸਕਦੇ, ਇਹ ਤਾਂ ਜਦੋਂ ਸਟੇਟਮੈਂਟ ਆਊਗੀ ਸਾਰੀ।
ਲੋਨ ਲੈਣ ਦੀ ਕੀ ਲੋੜ ਪੈ ਗਈ ਸੀ?
ਆਪਾਂ ਡਾਕਟਰ ਸਾਹਿਬ ਨੂੰ ਕਿਹਾ ਸੀ ਵੀ ਜਿਹੜੀ ਸਾਰੀਆਂ ਸਟੇਟਮੈਂਟ ਦਿੱਤੀ ਜਾਵੇ ਤੇ ਕਿੰਨੇ ਪੈਸੇ ਆਏ, ਕਿੰਨੇ ਗਏ, ਲੋਨ ਦੀ ਕੀ ਕਿਸ਼ਤ ਦਿੱਤੀ, ਅਜੇ ਤੱਕ ਉਹਨਾਂ ਡਾਕੂਮੈਂਟ ਨਹੀਂ ਦਿੱਤੇ। ਉਹਨਾਂ ਨੂੰ ਕਿਹਾ ਸੀ ਵੀ ਪੂਰੀ ਪੀਡੀਐਫ ਫਾਈਲ ਜਿਹੜੀ ਸਾਨੂੰ ਫਾਈਲ ਦਿੱਤੀ ਜਾਵੇ ਤਾਂ ਹੀ ਪਤਾ ਸਾਨੂੰ। ਉਹਨਾਂ ਨੇ ਵੀਡੀਓ ਦੇ ਵਿੱਚ ਕਿਹਾ ਵੀ ਜਿਹੜਾ ਆਪਣਾ ਕਰਜ਼ਾ ਲੈ ਕੇ ਕੀਤਾ ਆ, ਚਲੋ ਇਹ ਤਾਂ ਬੈਂਕ ਹੀ ਦੱਸੂਗੀ ਵੀ ਉਹਦਾ ਕਰਜ਼ਾ, ਆਪਾਂ ਇਹਦੇ ਬਾਰੇ ਟਿੱਪਣੀ ਨਹੀਂ ਕਰਦੇ, ਪਰ ਆਪਣੀ ਜਿਹੜੀ ਗੱਲ ਆ ਰਹਿਬਰਾਂ ਦੀ, ਇੱਥੋਂ ਹੁਣ ਜਿਹੜੀ ਨਵੀਂ ਸ਼ੁਰੂਆਤ ਕਰਨ ਲੱਗੇ ਆ, ਉਹਦੇ ਉੱਪਰ ਆਪਾਂ ਪੈਰਵਾਈ ਸ਼ੁਰੂ ਕਰਾਂਗੇ।